ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਪੰਡੋਰੀ ਬੋਲ ਰਿਹਾ। ਦੋਸਤੋ, ਅੱਜ ਮੈਂ ਇੱਕ ਬਹੁਤ ਹੀ ਜ਼ਰੂਰੀ ਪੈਗਾਮ ਤੁਹਾਨੂੰ ਦੇਣਾ ਚਾਹੁੰਦਾ ਕਿ ਕੱਲ ਮਹਿਲ ਕਲਾਂ ਦੇ ਸ਼ਗਨ ਪੈਲਸ ਦੇ ਵਿੱਚ, ਜੋ ਰਾਏਕੋਟ ਬਰਨਾਲਾ ਰੋਡ ਤੇ ਆ, ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਮਹਿਲ ਕਲਾਂ ਪੱਤਰਕਾਰਾਂ ਦੀ ਜਥੇਬੰਦੀ ਗੁਣਤਾਜ ਪ੍ਰੈਸ ਕਲੱਬ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ, ਜਿੱਥੇ ਜਿਹੜੀ ਇਹ ਨਸ਼ਿਆਂ ਦੀ ਬਿਮਾਰੀ ਹੈ ਜਿਹਨੇ Punjab ਨੂੰ ਪੂਰੀ ਤਰ੍ਹਾਂ ਆਪਣੇ ਸ਼ਿਕੰਜੇ ਦੇ ਵਿੱਚ ਜਕੜਿਆ ਹੋਇਆ। ਸੋ ਮੇਰੀ ਬੇਨਤੀ ਆ, ਪੈਗਾਮ ਆ ਕਿ ਆਓ ਸਾਰੇ ਜਣੇ ਰਲ ਕੇ, ਜਿੱਥੇ ਤੱਕ ਮੇਰੀ ਵੀਡੀਓ ਇਹ ਪਹੁੰਚਦੀ ਆ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪਣੀ ਨਵੀਂ ਜਿਹੜੀ ਨੌਜਵਾਨੀ ਜਨਰੇਸ਼ਨ ਆ ਉਹਨੂੰ ਬਚਾਉਣ ਦੀ ਖਾਤਰ, Punjab ਦੇ ਭਵਿੱਖ ਨੂੰ ਸਿਹਤਮੰਦ ਤੰਦਰੁਸਤ ਰੱਖਣ ਦੀ ਖਾਤਰ ਆਓ ਸਾਰੇ ਜਣੇ ਰਲ ਕੇ ਇੱਕ ਮੰਚ ਤੇ ਅਹ, ਇਕੱਠੇ ਹੋ ਕੇ ਵਿਚਾਰਾ ਕਰੀਏ ਕਿ Punjab ਨੂੰ, ਜਵਾਨੀ ਨੂੰ ਨਸ਼ੇ ਤੋਂ ਕਿਵੇਂ ਬਚਾਇਆ ਜਾ ਸਕਦਾ। ਸੋ ਯਾਦ ਰੱਖਣਾ, ਕੱਲ ਚਾਰ ਅਪ੍ਰੈਲ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਸ਼ਗਨ ਪੈਲਸ ਮਹਿਲ ਕਲਾਂ ਵਿਖੇ ਗੁਣਤਾਜ ਪ੍ਰੈਸ ਕਲੱਬ ਦਾ ਜੀਵੇ ਜਵਾਨੀ ਜੀਵੇ Punjab ਬੈਨਰ ਹੇਠ ਇੱਕ samagam ਜਿਹੜਾ ਕਰਵਾਇਆ ਜਾ ਰਿਹਾ। ਅਸੀਂ ਤੁਹਾਡੀ ਉਡੀਕ ਕਰਾਂਗੇ।